15-16 ਮੁਲਾਜ਼ਮਾਂ ਨੇ ਕੁੱਟਿਆ ਪਿੱਛੇ ਸੀਆਰਪੀ ਵਾਲੇ ਤੇ ਚਾਰ ਮੁਲਾਜ਼ਮ ਇਹਨਾਂ ਦੇ ਤੇ ਨਜਾਇਜ਼। ਕੋਈ ਯਾਰ ਮੁੰਡੇ ਨਾਲ ਤਾਂ ਮੇਰੀ ਵੈਸੇ ਲੜਾਈ ਹੋ ਗਈ, ਠੀਕ ਆ, ਇਹਨਾਂ ਨੂੰ ਕਿਆ ਲੋੜ ਸੀ, ਇਹਨਾਂ ਨੇ ਨਜਾਇਜ਼ ਕੁੱਟਿਆ ਅੱਧਾ ਘੰਟਾ।
2 ਮਹੀਨੇ, 2 ਮਹੀਨਿਆਂ ਤੋਂ ਬਾਅਦ ਕੱਲ ਫੇਰ ਕੱਢਿਆ, ਕੱਲ ਫੇਰ ਬੰਦ ਕਰਤਾ। ਚੱਕੀਆਂ ਦੇ ਵਿੱਚ ਬੰਦੇ ਆ, ਕੁਝ ਨਹੀਂ ਆਉਂਦਾ ਸਰਕਾਰੀ ਰੋਟੀ, ਠੀਕ ਹੈ। ਸਾਨੂੰ ਮੈਨੂੰ ਪੰਜਾਂ ਜਾਣਿਆਂ ਨੇ ਕੁੱਟਿਆ ਬਾਈ। ਪੰਜ ਜਾਣੇ, ਚੀਨਾ ਮੁੰਡਾ ਕੈਦੀ ਆ, ਸੁਮਿਤ ਆ, ਇੱਕ ਮੁੰਡਾ ਹੋਰ ਹੈ ਜੱਸੜ ਜੱਸੜ ਹੈ, ਕੈਦੀਆਂ ਨੇ ਮੈਨੂੰ ਮੇਰੇ ਤੇ ਕੜੇ ਡੋਲੂ ਸਾਰਿਆਂ ਨੇ ਮੇਰੇ ਮਾਰੇ।
ਡੰਡਿਆਂ ਨਾਲ ਮੈਂ ਨਿਸ਼ਾਨ ਦਿਖਾ ਦਿੰਦਾ ਤੁਹਾਨੂੰ। ਰਾਤ ਪ੍ਰਸ਼ਾਸਨ ਨੇ ਅੱਧਾ ਘੰਟਾ ਕੁੱਟਿਆ। 307 ਚ ਅੰਦਰ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੀ ਸੈਂਟਰ ਜੇਲ੍ਹ ਅਕਸਰ ਵਿਵਾਦ 'ਚ ਰਹਿੰਦੀ। ਵਿਵਾਦ ਕੀ ਸੀਗਾ ਕਿ ਰਾਤ ਨੂੰ ਜਿਹੜੀ ਹੈ ਉੱਥੇ ਲੜਾਈ ਝਗੜਾ ਹੁੰਦਾ ਇੱਕ ਫੋਨ ਦੇ ਪਿੱਛੇ, ਮਹਿਜ਼ ਫੋਨ ਪਿੱਛੇ ਲੜਾਈ ਹੁੰਦੀ ਹੈ। ਇਹ ਜੇਲ੍ਹ ਦੇ ਵਿੱਚੋਂ ਗੱਡੀ ਜਿਹੜੀ ਆਈ ਹੈ, ਕੀ ਹੋਇਆ ਕੀ ਸੀ ਤੇਰੇ ਨਾਲ? ਮਾਮਲਾ ਕੀ ਹੈ? ਮਾਮਲਾ ਕੀ ਹੈ?
ਮਾਮਲਾ ਕੋਈ ਨਹੀਂ ਜੀ, ਬਸ ਮਾੜੀ ਮੋਟੀ।
ਹਾਂ, ਕੀ ਮਾਮਲਾ ਕੀ ਹੈ?
ਇੱਕ ਮਿੰਟ, ਇੱਕ ਮਿੰਟ।
ਨਹੀਂ ਨਹੀਂ, ਕੀ ਮਾਮਲਾ ਕੀ ਹੈ?
ਓਏ, ਏਦਾਂ ਨਾ ਕਰਿਆ ਕਰੋ।
ਮਾਮਲਾ ਕੀ ਹੈ ਜੀ? ਯਾਰ, ਪ੍ਰਸ਼ਾਸਨ ਨੇ ਕੁੱਟਿਆ ਰਾਤ ਬਾਈ।
ਪ੍ਰਸ਼ਾਸਨ ਨੇ ਕੁੱਟਿਆ? ਕਿਉਂ ਕੁੱਟਿਆ? ਵਜ੍ਹਾ ਕੀ ਹੈ?
ਵਜ੍ਹਾ ਕੁਛ ਨਹੀਂ, ਮੇਰੀ ਬੈਰਕ 'ਚ ਲੜਾਈ ਹੋਈ ਸੀ, ਪ੍ਰਸ਼ਾਸਨ ਨੇ।
ਇੱਕ ਮਿੰਟ ਤੂੰ ਜਾ।
ਕਿਹੜੇ ਬੈਰਕ 'ਚ ਹੈਗਾ?
ਚਾਰ ਬੈਰਕ 'ਚ ਪੀਕੇ ਜੂ 'ਚ ਲੜਾਈ ਹੋਈ ਸੀ, ਪ੍ਰਸ਼ਾਸਨ ਨੇ ਕੁੱਟਿਆ ਮੈਨੂੰ।
ਨਹੀਂ, ਕਾਹਦੇ ਲਈ ਲੜਾਈ, ਕਾਹਦੇ ਲਈ ਹੋਈ ਸੀ ਤੁਹਾਡੀ?
ਲੜਾਈ ਵੈਸੇ ਹੀ ਹੋਈ ਸੀ, ਪ੍ਰਸ਼ਾਸਨ ਨੇ ਕੁੱਟਿਆ ਨਜਾਇਜ਼। ਯਾਰ, ਛਡਾਓ ਤਾਂ ਸੀ।
ਕਿਸ ਚੀਜ਼ ਨਾਲ ਮਾਰਿਆ?
ਡੰਡਿਆਂ ਨਾਲ, ਮੈਂ ਨਿਸ਼ਾਨ ਦਿਖਾ ਦਿੰਦਾ ਤੁਹਾਨੂੰ।
ਕਿਹੜਾ ਕਿਹੜਾ ਸੁਪਰੀਡੈਂਟ ਸੀਗਾ?
ਸੁਪਰਡੈਂਟ ਹੈਗਾ ਸਾਡੇ ਆਨੰਦਗੜ੍ਹ। ਠੀਕ ਆ, ਤੇ ਨੰਬਰ 2 ਰਾਤ ਨੂੰ 12, 12:30 ਵਜੇ ਤੱਕ।
ਡਿਪਸੀ।
ਕੁੱਟਿਆ, ਮੇਰੀ ਭਾਜੀ ਲੜਾਈ ਹੋਈ ਹੈ, ਤਿੰਨਾਂ ਜਣਿਆਂ ਨੇ ਕੀਤੀ ਆ, ਤਿੰਨਾਂ ਜਣਿਆਂ ਨੇ ਮੇਰੇ ਮਾਰਿਆ ਬਾਈ।
ਤਿੰਨਾਂ ਜਣਾਂ ਨੇ?
ਨਾਮ ਕੀ ਹੈ ਤੁਹਾਡਾ? ਨਾਮ ਕੀ ਹੈ ਤੁਹਾਡਾ?
ਨਾਮ?
ਨਾਂ ਕੀ ਤੁਹਾਡਾ ਵੀਰੇ? ਨਾਂ ਕੀ ਤੁਹਾਡਾ?
ਮੇਰਾ ਸਰਦਾਰ ਸਿੰਘ।
ਕੀ ਹੋਇਆ ਕੀ ਸੀਗਾ?
ਉਹ ਐਮਪੀ ਇੱਕ ਮਿੰਟ।
ਬਾਈ, ਪਹਿਲਾਂ ਸਾਡੀ ਅਸੀਂ ਵੀਡੀਓ
ਇੱਧਰ ਆ, ਇੱਧਰ।
ਨਾ ਨਾ।
ਰਿੱਕੀ ਝੂਠ ਮਾਜਰਾ, ਰਾਤ ਪ੍ਰਸ਼ਾਸਨ ਨੇ ਅੱਧਾ ਘੰਟਾ ਕੁੱਟਿਆ।
ਕਿਸ ਕੇਸ ਅੰਦਰ ਹੋ?
307 ਚ ਅੰਦਰ ਆ।
307 ਚ ਅੰਦਰੋਂ ਕੀ ਅੰਦਰ ਕੀ ਕੀ ਚੱਲਦਾ ਹੈ?
ਅੰਦਰ ਤਾਂ ਕਿਆ ਚੱਲਣਾ, ਅੰਦਰ ਤਾਂ ਬੰਦੇ ਹੀ ਆ, ਪਰ ਪ੍ਰਸ਼ਾਸਨ ਨੇ ਰਾਤ ਅੱਧਾ ਘੰਟਾ ਕੁੱਟਿਆ ਮੈਨੂੰ ਨਜਾਇਜ਼।
2 ਮਹੀਨੇ ਹੋ ਗਏ ਵੀਰੇ ਬੰਦ ਕੀਤੇ ਨੂੰ, 2 ਮਹੀਨੇ। 2 ਮਹੀਨਿਆਂ ਤੋਂ ਬਾਅਦ ਕੱਲ ਫੇਰ ਕੱਢਿਆ, ਕੱਲ ਫੇਰ ਬੰਦ ਕਰਤਾ। ਚੱਕੀਆਂ ਦੇ ਵਿੱਚ ਬੰਦੇ ਆ, ਕੁਝ ਨਹੀਂ ਆਉਂਦਾ ਸਰਕਾਰੀ ਰੋਟੀ, ਠੀਕ ਹੈ। ਸਾਨੂੰ ਮੈਨੂੰ ਪੰਜਾਂ ਜਾਣਿਆਂ ਨੇ ਕੁੱਟਿਆ ਬਾਈ।
ਕੀ ਕੌਣ ਕੌਣ ਸੀਗੇ ਪੰਜੋ ਜਾਣੇ?
ਪੰਜ ਜਾਣੇ, ਚੀਨਾ ਮੁੰਡਾ ਕੈਦੀ ਆ, ਸੁਮਿਤ ਆ, ਇੱਕ ਮੁੰਡਾ ਹੋਰ ਹੈ ਜੱਸੜ ਜੱਸੜ ਹੈ, ਕੈਦੀਆਂ ਨੇ ਮੈਨੂੰ ਮੇਰੇ ਤੇ ਕੜੇ ਡੋਲੂ ਸਾਰਿਆਂ ਨੇ ਮੇਰੇ ਮਾਰੇ।
ਬਿਲਕੁਲ, ਇਹ ਸੈਂਟਰ ਜੇਲ੍ਹ Ludhiana ਦੇ ਹਾਲਾਤ ਹੈ। ਸੈਂਟਰ ਜੇਲ੍ਹ Ludhiana 'ਚ ਜਿਸ
ਸਾਡੇ ਆਨੰਦਗੜ੍ਹ ਆ, ਠੀਕ ਆ, ਕਿਸੇ ਨੇ ਸੁਣਵਾਈ ਨਹੀਂ ਕਰੀ ਹੈਗੀ, ਇੱਥੇ ਨਹੀਂ ਆਏ, ਠੀਕ ਆ। ਆ ਆਨੰਦਗੜ੍ਹ ਆ, ਠੀਕ ਆ, 15-16 ਮੁਲਾਜ਼ਮਾਂ ਨੇ ਕੁੱਟਿਆ ਪਿੱਛੇ ਸੀਆਰਪੀ ਵਾਲੇ ਤੇ ਚਾਰ ਮੁਲਾਜ਼ਮ ਇਹਨਾਂ ਦੇ ਤੇ ਨਜਾਇਜ਼।
ਤੁਹਾਡੀ ਉਹਨਾਂ ਮੁੰਡਿਆਂ ਨਾਲ ਕਿਉਂ ਲੜਾਈ ਹੋਈ ਸੀ?
ਕੋਈ ਯਾਰ, ਮੁੰਡੇ ਨਾਲ ਤਾਂ ਮੇਰੀ ਵੈਸੇ ਲੜਾਈ ਹੋ ਗਈ, ਠੀਕ ਆ, ਇਹਨਾਂ ਨੂੰ ਕਿਆ ਲੋੜ ਸੀ, ਇਹਨਾਂ ਨੇ ਨਜਾਇਜ਼ ਕੁੱਟਿਆ ਅੱਧਾ ਘੰਟਾ।
ਜਿਹੜੀ ਲੜਾਈ ਹੋਈ ਸੀ, ਉਹਦੀ ਵਜ੍ਹਾ ਕੀ ਸੀਗੀ?
ਵਜ੍ਹਾ ਕੋਈ ਨਹੀਂ, ਬਸ ਫੋਨ ਪਿੱਛੇ ਲੜ ਪਏ ਸੀ ਬਾਈ।
ਫੋਨ ਪਿੱਛੇ? ਚਾਰਜਰ ਪਿੱਛੇ ਹੋਈ ਸੀ?
ਫੋਨ ਪਿੱਛੇ ਲੜਿਆ? ਫੋਨ ਪਿੱਛੇ ਲੜਿਆ?
ਬਿਲਕੁਲ, 307 ਦੇ ਵਿੱਚ ਉਹ ਸ਼ਖਸ ਜਿਹੜਾ ਅੰਦਰ ਹੈਗਾ ਵਾ, ਜੋ ਆਪਣਾ ਨਾਮ ਦੱਸ ਰਿਹਾ। ਸੈਂਟਰ ਜੇਲ੍ਹ ਇਸ ਕਰਕੇ ਵਿਵਾਦਾਂ 'ਚ ਰਹਿੰਦੀ ਹੈ ਕਿ ਉੱਥੇ ਫੋਨ ਜਿਹੜੇ ਨੇ ਕਿਸ ਤਰ੍ਹਾਂ ਚੱਲਦੇ ਹੋਣਗੇ।
ਲੇਕਿਨ ਫੋਨ ਜਿਹੜੇ ਕਿਸ ਤਰ੍ਹਾਂ ਚੱਲਦੇ ਹੋਣਗੇ ਕਿ ਸੈਂਟਰ ਜੇਲ੍ਹ ਦੇ ਵਿੱਚ, ਕਿ ਉਹ ਦੇਖ ਸਕਦੇ ਹੋ ਤੁਸੀਂ ਕਿ ਉਹ ਤਸਵੀਰ ਦਿਖਾ ਰਹੇ ਹਾਂ ਕਿ ਆਖਿਰ Ludhiana ਦੀ ਸੈਂਟਰ ਜੇਲ੍ਹ ਵਿਵਾਦਾਂ 'ਚ ਰਹੀ ਹੈ। ਵਿਵਾਦ ਕੀ ਸੀਗਾ? ਦੋਨਾਂ ਨੇ ਦੱਸਿਆ ਕਿ ਇੱਕ ਮੋਬਾਈਲਾਂ ਦੇ ਪਿੱਛੇ ਲੜਾਈ ਹੋਈ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਵਾਰ ਕੀਤੇ ਗਏ ਨੇ। ਲੇਕਿਨ ਉਹ ਸੈਂਟਰ ਸੁਪਰੀਡੈਂਟ ਨੂੰ, ਜੇਲ੍ਹ ਸੁਪਰੀਡੈਂਟ ਨੂੰ ਪੁੱਛਾਂਗੇ, ਆਖਿਰ ਸੈਂਟਰ ਜੇਲ੍ਹ ਦੇ ਵਿੱਚ ਮੋਬਾਈਲ ਤਾਂ ਅਕਸਰ ਮਿਲਦੇ ਨੇ, ਲੇਕਿਨ ਸੁਧਾਰ ਕਾਰ ਕਿਸ ਚੀਜ਼ ਦਾ ਰਹਿ ਗਿਆ? ਸਰ, ਕੀ ਮਾਮਲਾ ਕੀ ਸੀ ਜਿਹੜੀ ਹੋਈ ਲੜਾਈ ਝਗੜਾ?
ਉਹ ਫੋਨ ਫਾਨ ਦਾ ਹੀ ਸੀਗਾ ਕੋਈ, ਉਹ ਫੋਨ ਰਿਕਵਰ ਕਰ ਲਿਆ ਅੱਜ ਸੁਬਾਹ।
ਜੀ। ਲੇਕਿਨ ਇਹ ਫੋਨ ਜਿਹੜੇ ਪਹੁੰਚਦੇ ਨੇ ਕਿ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਪਹੁੰਚਦੇ ਨੇ, ਕਿਹੜੀ ਤਕਨੀਕ ਰਹਿੰਦੀ ਹੋਏਗੀ ਸਰ ਇਹਨਾਂ ਦੀ? ਤੁਸੀਂ ਤਾਂ ਬੜੀ ਵਧੀਆ ਕਾਰਵਾਈ ਕਰ ਰਹੇ ਹੋ।
ਤੇ ਵਿਸ਼ਾਲ, ਕੋਈ ਇੱਕ ਨਹੀਂ ਹੈਗੀ ਇਹ ਟੈਕਨੀਕ। ਹੁਣ ਕੱਲ ਇੱਕ ਬਾਡੀ ਪਾਰਟ 'ਚ ਪਾ ਕੇ ਲੈ ਕੇ ਆਇਆ।
ਜੀ।
ਉਹ ਆਪਾਂ ਮਤਲਬ ਰਿਕਵਰ ਹੋ ਗਿਆ। ਜੇ ਉਹ ਬਾਈ ਚਾਂਸ ਨਾ ਰਿਕਵਰ ਹੁੰਦਾ ਤੇ ਫਿਰ ਉਹ ਅੰਦਰ ਚੱਲ ਜਾਣਾ ਸੀਗਾ।
ਜੀ ਬਿਲਕੁਲ।
ਕੱਲ ਹੀ ਇੱਕ ਬੰਦਾ ਪੇਸ਼ੀ ਤੋਂ ਵਾਪਸ ਆਇਆ, ਉਹ ਬਾਡੀ ਪਾਰਟ 'ਚ ਲੈ ਕੇ ਆਇਆ। ਉਹ ਚਲੋ ਆਪਾਂ ਨੂੰ ਥੋੜਾ ਜਿਹਾ ਤੇ ਸ਼ੱਕ ਹੋ ਗਿਆ, ਹੌਲੀ ਹੌਲੀ ਉਹਨੂੰ ਬਿਠਾਇਆ, ਮਤਲਬ ਏਦਾਂ ਕਰ ਲਿਆ, ਮਤਲਬ ਚਲੋ ਰਿਕਵਰ ਹੋ ਗਿਆ ਹਨਾ।
ਲੇਕਿਨ ਸਰ ਜਿੱਦਾਂ ਇਹ
ਥੋੜੀ ਬਹੁਤੀ ਇਨਫੋਰਮੇਸ਼ਨ ਸੀਗੀ ਵੀ ਏਦਾਂ ਲੈ ਕੇ ਆਊਗਾ ਇਹ, ਹਨਾ।
ਜੀ ਬਿਲਕੁਲ ਬਿਲਕੁਲ।
ਤੇ ਜੇ ਹੁਣ ਨਾ ਇਨਫੋਰਮੇਸ਼ਨ ਹੁੰਦੀ ਤਾਂ ਅੰਦਰ ਚੱਲ ਜਾਣਾ ਸੀ ਉਹ, ਤੇ ਦੋ ਦੋ ਤਿੰਨ ਤਿੰਨ ਵੀ ਪਾ ਕੇ ਲਿਆਉਂਦੇ ਅੰਦਰ।
ਨਹੀਂ, ਬਿਲਕੁਲ ਸਹੀ ਗੱਲ ਹੈ। ਸਰ, ਇੱਕ ਛੋਟਾ ਜਿਹਾ ਸਵਾਲ ਹੈਗਾ ਕਿ ਅੰਦਰ ਜਿੱਦਾਂ ਇਹਦੇ ਤੇ ਇੱਟਾਂ ਨਾਲ ਹਮਲਾ ਕੀਤਾ ਗਿਆ ਸੀ, ਕਿੱਦਾਂ ਹਮਲਾ ਕੀਤਾ ਗਿਆ ਜਿਹੜੇ ਇਹਦੇ ਸਿਰ ਸੁਰ ਤੇ?
ਨਹੀਂ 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 ਯਾਰ, ਉਹ ਏਦਾਂ ਇੱਟਾਂ ਉੱਟਾਂ ਕੁਛ ਨਹੀਂ, ਆਪਸ 'ਚ ਲੜਦੇ ਸੀਗੇ ਬਸ।
ਕੜੇ ਕੁੜੇ ਮਾਰੇ ਸੀ, ਬੰਦਾ ਕਹਿ ਰਿਹਾ ਕੜੇ ਕੁੜੇ ਮਾਰੇ ਕੈਦੀ ਜਿਹੜਾ ਸੀਗਾ।
ਉਹ ਕੜਿਆ ਉਹ ਮਤਲਬ ਕਈ ਵਾਰੀ ਕੜਾ, ਹੁਣ ਆਪਾਂ ਕੜਾ ਇੱਕ ਧਾਰਮਿਕ ਇਸ਼ੂ ਹੁੰਦਾ ਹੈ, ਮਤਲਬ ਇਹਨੂੰ ਵੈਸੇ ਤਾਂ ਅਸੀਂ ਮੋਟਾ ਕੜਾ ਨਹੀਂ ਪਾਉਣ ਦਿੰਦੇ ਅੰਦਰ।
ਜੀ।
ਪਰ ਮਾੜਾ ਮੋਟਾ ਕੜਾ ਕਈ ਵਾਰੀ ਅਗਲਾ ਕਹਿੰਦਾ ਜੀ ਮੇਰਾ ਮਤਲਬ ਹੈਗਾ ਇਹ ਧਾਰਮਿਕ ਚਿੰਨ੍ਹ ਆ, ਹਨਾ।
ਜੀ ਬਿਲਕੁਲ।
ਉਹ ਫਿਰ ਆਪਾਂ ਨੂੰ ਉਹਨੂੰ ਆਪਾਂ ਨਹੀਂ ਲਹਾ ਸਕਦੇ ਹੁੰਦੇ ਥੋੜਾ ਬਹੁਤਾ ਕਈ ਵਾਰੀ ਉਹ ਫਿਰ ਉਹ ਕੜਾ ਕੁੜਾ ਕਈ ਵਾਰੀ ਮਾਰ ਦਿੰਦੇ ਆ। ਤਾਂ ਸੁਧਾਰ ਚਲੋ ਆਪਾਂ ਜਿੰਨੀ ਆਪਾਂ ਆਪਣੀ ਕਪੈਸਿਟੀ ਅਨੁਸਾਰ ਕਰ ਰਹੇ ਹਾਂ, ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ ਸੁਧਾਰ ਵਾਸਤੇ।
ਜੀ
ਤੇ ਚਲੋ ਹੁਣ ਇੱਕ ਬੜੀ ਅੱਛੀ ਇਹ ਵੀ ਹੈਗੀ ਆ ਵੀ ਮਤਲਬ ਇਹਦੇ ਵਾਸਤੇ ਕੀ ਚਾਹੀਦਾ ਕੀ ਨਹੀਂ ਚਾਹੀਦਾ, ਇਹਦੇ ਵਾਸਤੇ ਵੀ ਸੈਸ਼ਨ ਜੱਜ ਸਾਹਿਬ ਦੀ ਮਤਲਬ ਚੇਅਰਮੈਨਸ਼ਿਪ ਦੇ ਥੱਲੇ ਇੱਕ ਕਮੇਟੀ ਬਣੀ ਹੈ, ਉਹ ਅਸੈਸ ਕਰੂਗੀ ਕੀ ਇਨਫਰਾਸਟ੍ਰਕਚਰ ਹੈਗਾ, ਕੀ ਹੋਰ ਚਾਹੀਦਾ, ਹਨਾ।
ਜੀ ਬਿਲਕੁਲ ਸਰ, ਬਿਲਕੁਲ ਸਰ।
ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਆ। ਉਹ ਕਮੇਟੀ ਬਣਾ ਕੇ ਫਿਰ ਉਹਦੇ ਵਿੱਚ ਡੀਸੀ ਵੀ ਹੈ, ਸੀਪੀ ਸਾਹਿਬ ਔਰ ਸੈਸ਼ਨ ਜੱਜ ਸਾਹਿਬ ਔਰ ਸੁਪਰਡੈਂਟ ਜੇਲ੍ਹ, ਉਹ ਇੱਕ ਕਮੇਟੀ ਬਣਾਈ ਹੈ ਨਾ।
ਜੀ। ਜੀ ਬਿਲਕੁਲ।
ਤੇ ਉਹ ਇੱਕ ਅਸੈਸਮੈਂਟ ਲਾਏਗੀ ਕਿ ਕੀ ਚਾਹੀਦਾ ਹੋਰ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ, ਫਿਰ ਉਹ ਰਿਪੋਰਟ ਜਾਏਗੀ ਉੱਪਰ। ਫਿਰ ਚੀਜ਼ਾਂ ਹੌਲੀ ਹੌਲੀ ਉਹ ਆਉਣਗੀਆਂ ਤੇ ਫਿਰ ਉਹ 100% ਫਿਰ ਹੋ ਸਕੇਗਾ ਨਾ। ਹਲੇ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੈ।
ਜੀ ਬਿਲਕੁਲ।
ਪਰ ਫਿਰ ਵੀ ਆਪਾਂ ਆਪਦੀ ਕਪੈਸਿਟੀ ਅਨੁਸਾਰ ਚਲੋ ਮਿਹਨਤ ਕਰ ਰਹੇ ਹਾਂ।
ਬਿਲਕੁਲ ਸਰ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਵਾਸਤੇ।
ਓਕੇ ਜੀ, thank
Thank you sir. ਇਹ ਸਾਡੇ ਨਾਲ ਜੇਲ੍ਹ ਸੁਪਰੀਡੈਂਟ ਸੀਗੇ ਜਿਨ੍ਹਾਂ ਦੱਸਿਆ ਕਿ ਫੋਨ ਨੂੰ ਲੈ ਕੇ ਹੀ ਲੜਾਈ ਹੋਈ ਸੀਗੀ। ਲੜਾਈ ਜਿਹੜੀ ਹੈ, ਫੋਨ ਜਿਹੜਾ ਹੈ ਅੰਦਰ ਚੱਲਦੇ ਜ਼ਰੂਰ ਹੈਗੇ ਨੇ, ਲੇਕਿਨ ਸਾਨੂੰ ਇੱਕ ਸੂਚਨਾ ਮਿਲਦੀ ਕਿ ਸਰੀਰ ਦੇ ਕਿਸੇ ਪਾਰਟ ਦੇ ਵਿੱਚ ਫੋਨ ਅੰਦਰ ਲੈ ਕੇ ਜਾਇਆ ਜਾ ਰਿਹਾ, ਜਿਹਨੂੰ ਰਿਕਵਰ ਕਰ ਲਿਆ ਗਿਆ ਸੀਗਾ, ਜਿਸ ਦੇ ਤਹਿਤ ਮੁਕੱਦਮਾ ਦਰਜ ਹੋ ਗਿਆ। ਹੁਣ ਦੇਖਦੇ ਹਾਂ ਫੋਨ ਮਿਲਣ ਦਾ ਸਿਲਸਿਲਾ ਤੇ ਇਸ ਕੈਦੀ ਵੱਲੋਂ ਜੋ ਦੱਸਿਆ ਗਿਆ ਕਿ ਜੇਲ੍ਹ ਦੇ ਅੰਦਰ ਕੜਿਆਂ ਦੇ ਨਾਲ ਉਹਦੇ ਤੇ ਹਮਲਾ ਕੀਤਾ ਗਿਆ, ਲੇਕਿਨ ਜੋ ਜੇਲ੍ਹ ਸੁਪਰਡੈਂਟ ਸ਼ਿਵਰਾਜ ਦਾ ਸਵਾਲ ਸੀਗਾ ਕਿ ਉਸ ਤੋਂ ਬਾਅਦ ਜਿਹੜਾ ਉਹਨੇ ਦੱਸ ਦਿੱਤਾ ਵਾ ਕਿ ਉਹ ਕੜੇ ਦੀ ਇੱਕ ਧਾਰਮਿਕ ਚਿੰਨ੍ਹ ਆ ਜਾਂਦਾ, ਲੇਕਿਨ ਉਸ ਕੜੇ ਛੋਟੇ ਕੜੇ ਪਾਏ ਹੋਏ ਸੀ, ਉਹ ਮਾਰੇ ਜ਼ਰੂਰ ਹੈ। ਲੇਕਿਨ ਹੁਣ ਜੇਲ੍ਹ ਦੇ ਵਿੱਚ ਹਵਾਲਾਤੀ ਤੇ ਕੈਦੀਆਂ ਦੀ ਅਕਸਰ ਲੜਾਈ ਦੇਖਣ ਨੂੰ ਮਿਲਦੀ। ਹੁਣ ਦੇਖਦੇ ਸੁਧਾਰ ਘਰ ਦੇ ਵਿੱਚ ਹੋਰ ਕਿੰਨਾ ਸੁਧਾਰ ਹੋ ਸਕਦਾ ਹੈ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.